ਗੁਰਦੁਆਰਾ ਭਾਈ ਮੰਝ ਸਾਹਿਬ ਜੀ ਵਿਖੇ ਸ੍ਰੀ ਹਰਗੋਬਿੰਦਪੁਰ ਪਿੰਡ ਮਾੜੀ ਪੰਨੂਆਂ ਵਿਖੇ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੇ ਨਾਲ। ਧੰਨਵਾਦ।
ਗੁਰਬਾਣੀ ਲਾਗੇ ਤਿਨ ਹੱਥ ਚੜ੍ਹਿਆ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ ਨਾ ਪਾਈ। ਖਾਲਸਾ, ਵਾਹਿਗੁਰੂ। ਬੀਬੀਆਂ ਦੇ ਜਥੇ ਪਾਸੋਂ ਭਾਈ ਸਰਦਾਰ ਹਰੀ ਸਿੰਘ ਨਲਵਾ, ਉਹਨਾਂ ਦਾ ਇਤਿਹਾਸ ਸਰਵਣ ਕੀਤਾ ਹੈ, ਫਰਮਾਨ ਨੇ ਗਾਈ ਹੈ।
ਗੱਲ ਤੇ ਮਸਲਾ ਕਰ ਲਓ ਹੱਲ। ਤੇ ਭਾਈ ਦਵਿੰਦਰ ਸਿੰਘ ਪ੍ਰੈਸ ਰਿਪੋਰਟਰ ਪੂਰਾ ਕੈਦ ਕਰ ਰਿਹਾ ਕੈਮਰੇ ਵਿੱਚ ਪੂਰਾ ਮੇਲਾ ਤੁਹਾਨੂੰ ਲਾਈਵ ਚੱਲਣਗੇ, ਲਾਈਵ। ਦੇਸਾਂ ਵਿਦੇਸਾਂ ਦੇ ਵਿੱਚ ਵੀਰ ਜਿਹੜੇ ਵੇਖ ਰਹੇ ਨਾ, ਉਹਨਾਂ ਨੂੰ ਆਪਣਾ ਫੋਨ ਕਰਕੇ ਦੱਸ ਦਿਓ, ਇਹ ਮੇਲਾ ਲਾਈਵ ਚੱਲ ਰਿਹਾ ਜੇ। ਭਾਈ ਦਵਿੰਦਰ ਸਿੰਘ ਪ੍ਰੈਸ ਰਿਪੋਰਟਰ ਸ੍ਰੀ ਹਰਗੋਬਿੰਦਪੁਰ ਤੋਂ ਵੀਰ ਪਹੁੰਚਾ। ਤੁਸੀਂ ਵੀ ਕਿਤੇ ਕੋਈ ਖਬਰ ਲਾਉਣੀ ਹੋਵੇ, ਆਪਣੇ ਬੱਚੇ ਦੀ ਸ਼ਾਦੀ ਲਾਈਵ ਕਰਾਉਣੀ ਹੋਵੇ, ਆਪਣਾ ਕੋਈ ਪ੍ਰੋਗਰਾਮ ਲਾਈਵ ਕਰਾਉਣਾ ਹੋਵੇ ਤੇ ਵੀਰ ਨੂੰ ਸੰਪਰਕ ਕਰ ਲਿਓ। ਦਵਿੰਦਰ ਸਿੰਘ ਸ੍ਰੀ ਹਰਗੋਬਿੰਦਪੁਰ ਤੋਂ ਪ੍ਰੈਸ ਵਾਲਾ ਮੇਰਾ ਵੀਰ ਆਪਣੇ ਕੈਮਰੇ ਵਿੱਚ ਕੈਦ ਕਰ ਰਿਹਾ ਪੂਰਾ ਮੇਲਾ। ਸੇਵਾ ਦੇ ਪੁੰਜ, ਸੇਵਾ ਦੇ ਥੰਮ, ਧੰਨ ਧੰਨ ਭਾਈ ਮੰਝ ਸਾਹਿਬ ਦੇ ਪਵਿੱਤਰ ਸਥਾਨਾਂ ਤੇ ਬਹੁਤ ਭਾਰੀ ਮੇਲਾ ਚੱਲ ਰਿਹਾ ਜੇ। ਤੇ ਕੱਲ੍ਹ ਵੀ ਇਸੇ ਤਰ੍ਹਾਂ ਹੀ, 30 ਤਰੀਕ ਨੂੰ ਵੀ ਇਸੇ ਤਰ੍ਹਾਂ ਮੇਲਾ ਚੱਲਣਾ ਜੇ। ਥੱਲੇ ਕਬੱਡੀ ਦੇ ਜੌਹਰ ਵੀ ਹੋਣੇ ਨੇ। ਆਪਣੇ ਨੌਜਵਾਨ ਵੀਰ ਪਹੁੰਚੇ ਆ ਕਬੱਡੀ ਦੇ ਜੌਹਰ ਕਰਨ ਵਾਸਤੇ। ਥੱਲੇ ਹੂਰਿਓ ਹੂਰੀ, ਘੱਟਿਓ ਘੱਟੀ, ਮੁੱਕੀਓ ਮੁੱਕੀ ਹੋ ਰਹੇ ਨੇ। ਨਾਲ ਨਾਲ ਚੱਲ ਰਹੀ ਕਮੈਂਟਰੀ, ਫੜਨੇ ਬੜੇ ਔਖੇ ਨੇ, ਉੱਡਣੇ ਸੱਪ ਸ਼ਹਿ ਦਾ, ਲੱਕ ਸ਼ੇਰ ਦਾ, ਨੱਕ ਕਬੂਤਰ ਚੀਨੇ, ਫੜਨੇ ਬੜੇ ਔਖੇ ਨੇ। ਆਪਣੇ ਬਟੂਏ, ਆਪਣਾ ਮੋਬਾਈਲ, ਆਪਣਾ ਕੀਮਤੀ ਸਮਾਨ ਵੀ ਸੰਭਾਲ ਕੇ ਰੱਖਣਾ ਹੈ। ਹੋਰ ਵੀਰਾਂ ਵੱਲੋਂ ਮਾਇਆ ਅਰਦਾਸ ਹੋਈ ਹੈ, ਸਤਿਗੁਰ ਵੀਰਾਂ ਦੀ ਚੜ੍ਹਦੀ ਕਲਾ ਕਰਨੀ, ਤੰਦਰੁਸਤੀਆਂ ਬਖਸ਼ੇ, ਨਾਮ ਚੜ੍ਹਦੀ ਕਲਾ। ਧੰਨ ਧੰਨ ਭਾਈ ਮੰਝ ਸਾਹਿਬ ਦੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਭਾਈ। ਇਹ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ। ਇਸ ਸਾਲ ਵੀ ਬਹੁਤ ਭਾਰੀ ਮੇਲਾ ਚੱਲ ਰਿਹਾ ਜੇ। ਕੱਲ੍ਹ ਵੀ 30 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਭਾਰੀ ਮੇਲਾ ਲੱਗਣਾ ਹੈ। ਆਪਣੇ ਆਂਢੀਆਂ ਗਵਾਂਢੀਆਂ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਨਾਲ ਲੈ ਕੇ ਮੇਲਾ ਵੇਖਣ ਆਇਓ ਜ਼ਰੂਰ।
ਕੁਲਵਿੰਦਰ ਸਿੰਘ ਨੇ ਬਾਹਰਲੇ ਦੇਸ਼ ਚਲੇ ਜਾਵੇ, ਗੋਰਿਆਂ ਦੀ ਧਰਤੀ ਤੇ ਮਿਲ ਜਾਵੇ ਵੀਰ ਨੂੰ ਗ੍ਰੀਨ ਕਾਰਡ। ਦੇ ਗਏ ਭਾਈ ਵੀਰ ਅਰਦਾਸਾਂ ਕਰਵਾ ਰਹੇ ਨੇ ਕਿਸਾਨ ਵੀਰਾਂ ਦੇ ਨਾਂ ਤੇ ਅਰਦਾਸਾਂ ਹੋ ਰਹੀਆਂ। ਸੱਚੇ ਪਾਤਸ਼ਾਹ ਕਿਸਾਨਾਂ ਦੀ ਚੜ੍ਹਦੀ ਕਲਾ ਕਰਨੀ, ਤੰਦਰੁਸਤੀਆਂ ਬਖਸ਼ਿਸ਼ਾਂ ਕਰਨੀਆਂ। ਆਪਣਾ ਮਿਹਰ ਭਰਿਆ ਹੱਥ ਚਾਰੇ ਪਾਸੇ ਮਾਤਾ ਪਿਤਾ ਦੀ ਗੋਦੀ ਦੇ ਸਵਾਰ। ਤੇ ਆਪਾਂ ਕਹਿੰਦੇ ਠੀਕ ਹੋ ਗਏ। ਇਹਨਾਂ ਦੇ ਪਾਪਾ ਦੀ ਬਾਤ ਬਖਸ਼ੇ ਮਾਲਕਾ, ਆਪਣੇ ਹੀਰੇ ਦੇ ਬਣਾ ਕੇ ਇੱਕ ਹੀਰਾ ਭੈਣ ਦੀ ਝੋਲੀ ਵਿੱਚ ਵੀ ਪਾ ਦਿਓ।
ਬੱਚਿਆਂ ਦੇ ਕਹਿੰਦੇ ਕੇਸ ਬਣ ਗਏ, ਸਤਿਗੁਰੂ ਜੀ ਤੁਸੀਂ ਕਿਰਪਾ ਕਰ ਦਿਓ, ਫਰੀ ਕਰਾ ਦਿਓ, ਬੱਚੇ ਮੁਕਤ ਹੋ ਜਾਣ, ਆਉਂਦੇ ਸਾਲ ਨੂੰ ਕਹਿੰਦੇ ਇਸ ਤੋਂ ਵੱਧ ਚੜ੍ਹ ਕੇ ਹਿੱਸੇ ਪਾਈਏ। ਜਗਰੂਪ ਸਿੰਘ ਦੀ ਚੜ੍ਹਦੀ ਕਲਾ
ਵਾਸਤੇ ਅਰਦਾਸਾਂ ਹੋ ਰਹੀਆਂ ਸੰਗਤ ਜੀ, ਜਗਰੂਪ ਸਿੰਘ ਦੀ ਚੜ੍ਹਦੀ ਕਲਾ ਕਰਨੀ। ਮਾਮੇ ਦੇ ਘਰ ਪੁੱਤਰ ਦੀ ਲੋੜ ਬਖਸ਼ੇ ਮਾਲਕਾ, ਕਹਿੰਦੇ ਛੋਟਾ ਜਿਹਾ ਬੱਚਾ ਨਾਲ ਲੈ ਕੇ ਆਉਣਗੇ। ਸ਼ੁਭਜੀਤ ਕੈਨੇਡਾ ਦੀ ਧਰਤੀ ਦੇ ਸਤਿਗੁਰਾਂ ਨੂੰ ਵਧੀਆ ਕਾਰੋਬਾਰ ਬਣਾਉਣਾ, ਉਹਦੇ ਸਾਲ ਇਸ ਤੋਂ ਵੱਧ ਚੜ੍ਹ ਕੇ ਹਿੱਸੇ ਪਾਵਾਂਗੇ। ਭਤੀਜੀ ਦੇ ਘਰ ਪੁੱਤਰ ਦੀ ਦਾਤ ਬਖਸ਼ੇ ਮਾਲਕਾ, ਆਉਂਦੇ ਸਾਲ ਇਸ ਤੋਂ ਵੱਧ ਚੜ੍ਹ ਕੇ ਹਿੱਸੇ ਪਾਵਾਂਗੇ।